ਸਤਿ ਸ਼੍ਰੀ ਅਕਾਲ। ਅੱਜ ਥਾਣਾ ਸਾਂਝ ਕੇਂਦਰ ਕਿਲ੍ਹਾ ਲਾਲ ਸਿੰਘ ਵੱਲੋਂ ਨਸ਼ਿਆਂ ਦੇ ਮਾੜੇ ਪ੍ਰਭਾਵ ਅਤੇ ਨੁਕਸਾਨ ਤੋਂ ਜਾਣੂ ਕਰਵਾਉਣ ਸੰਬੰਧੀ ਇੱਕ ਵਿਸ਼ੇਸ਼ ਜਾਗਰੂਕ ਸੈਮੀਨਾਰ ਕਰਵਾਇਆ ਗਿਆ। ਇਸ ਮੌਕੇ ਥਾਣੇ ਅਧੀਨ ਆਉਂਦੇ ਪਿੰਡਾਂ ਦੇ ਆਗੂਆਂ ਤੇ ਮੋਹਤਬਰ ਵਿਅਕਤੀਆਂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਹਨਾਂ ਤੋਂ ਇਲਾਵਾ ਦੋ ਛੋਟੇ ਬੱਚਿਆਂ ਵੱਲੋਂ ਨਸ਼ੇ ਖਿਲਾਫ ਕਵਿਤਾਵਾਂ ਸੁਣਾ ਕੇ ਆਪਣੀ ਹਾਜ਼ਰੀ ਲਗਵਾਈ। ਡੀਐਸਪੀ ਫਤਿਹਗੜ੍ਹ ਚੂੜੀਆਂ ਮੈਡਮ ਖੁਸ਼ਬੀਰ ਕੌਰ ਅਤੇ ਐਸਐਚਓ ਸੁਰਿੰਦਰਪਾਲ ਸਿੰਘ ਥਾਣਾ ਕਿਲ੍ਹਾ ਲਾਲ ਸਿੰਘ ਵੱਲੋਂ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡੀਐਸਪੀ ਮੈਡਮ ਖੁਸ਼ਬੀਰ ਕੌਰ ਅਤੇ ਐਸਐਚਓ ਸੁਰਿੰਦਰਪਾਲ ਸਿੰਘ ਨੇ ਕੀ ਕਿਹਾ, ਆਓ ਸੁਣਦੇ ਹਾਂ ਦਵਿੰਦਰ ਸਿੰਘ ਖਾਲਸਾ ਤੇ ਬੀਐਸ ਕਾਲੋ ਦੀ ਵਿਸ਼ੇਸ਼ ਰਿਪੋਰਟ ਵਿੱਚ।
ਹਾਂਜੀ ਮੈਡਮ, ਅੱਜ ਦਾ ਇਹ ਜਿਹੜਾ ਸੈਮੀਨਾਰ ਕਰਵਾਇਆ ਗਿਆ, ਇਹਦਾ ਮੇਨ ਮਕਸਦ ਕੀ ਹੈ?
ਮੈਮ, ਐਸਐਸਪੀ ਬਟਾਲਾ ਜਿਹੜੇ ਹੈਗੇ ਆ ਅਸ਼ਵਨੀ ਗੁਟਿਆਲ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜੇ ਐਸਐਚਓ ਕਿਲ੍ਹਾ ਲਾਲ ਸਿੰਘ ਤੇ ਮੇਰੇ ਵੱਲੋਂ ਜਿਹੜਾ ਹੈਗਾ ਇਸ ਕਿਲ੍ਹਾ ਲਾਲ ਸਿੰਘ ਥਾਣੇ ਦੇ ਵਿੱਚ ਇੱਕ ਸੈਮੀਨਾਰ ਕਰਾਇਆ ਗਿਆ ਤੇ ਨਸ਼ਾ ਮੁਕਤ ਪੰਜਾਬ ਦਾ ਇੱਕ ਸੈਮੀਨਾਰ ਕਰਵਾਇਆ, ਜਿਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੂੰ ਅਪੀਲ ਕੀਤੀ ਗਈ ਕਿ ਜਿੱਥੇ ਵੀ ਸਾਡੇ ਅ, ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ ਤੇ ਪੁਲਿਸ ਨੂੰ ਸਹਿਯੋਗ ਦਿਓ, ਤਾਂ ਜੋ ਜਿਹੜਾ ਪਿੰਡ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਜਿਹੜਾ ਬਣਾ ਸਕੀਏ।
ਮੈਡਮ, ਕਿਲ੍ਹਾ ਲਾਲ ਸਿੰਘ ਅਧੀਨ ਕੋਈ ਬਤਾਲੀ ਤਰਤਾਲੀ ਪਿੰਡ ਆਉਂਦੇ ਨੇ, ਕੇਵਲ ਇਹਨਾਂ ਪਿੰਡਾਂ ਦੇ ਵਿਅਕਤੀਆਂ ਨੂੰ ਬੁਲਾਇਆ ਗਿਆ ਕਿ ਜਾਂ ਆਸ-ਪਾਸ ਇਲਾਕੇ ਦੇ ਹੋਰ ਵੀ ਬੁਲਾਏ ਨੇ ਪਿੰਡਾਂ ਦੇ?
ਨਹੀਂ ਜੀ, ਜਿਵੇਂ ਕਿ ਮੇਰੀ ਸਬ ਡਿਵੀਜ਼ਨ ਦੇ ਵਿੱਚ ਚਾਰ ਥਾਣੇ ਨੇ, ਅਹ ਫਤਿਹਗੜ੍ਹ ਚੂੜੀਆਂ ਹੈਗਾ, ਘੜੀਆਂ ਕੀ ਬਾਂਗਰ ਹੈਗਾ, ਸਦਰ ਹੈਗਾ ਤੇ ਕਿਲ੍ਹਾ ਲਾਲ ਸਿੰਘ ਹੈਗਾ। ਤੇ ਮੈਂ ਜਿਹੜੇ ਹੈਗੇ ਆ ਅਲੱਗ-ਅਲੱਗ ਜਿਹੜੇ ਹੈਗੇ ਆ ਥਾਣੇ ਵਾਈਜ਼ ਜਿਹੜੀ ਹੈਗੀ ਇਸ ਤਰ੍ਹਾਂ ਸੈਮੀਨਾਰ ਲਗਾਏ ਜਾਣਗੇ ਤੇ ਤਾਂ ਜੋ ਹਰ ਇੱਕ ਛੋਟੇ ਤੋਂ ਛੋਟੇ ਜਿਹੜੇ ਹੈਗੇ ਆ ਪਿੰਡ ਹੈਗੇ, ਉਹਨਾਂ ਤੱਕ ਵੀ ਸਾਡੀ ਜਿਹੜੀ ਆਵਾਜ਼ ਚੁੱਕ ਪਹੁੰਚ ਸਕੇ ਤੇ ਸਾਰੇ ਹੀ ਜਿਹੜੇ ਪਬਲਿਕ ਹੈਗੀ ਆ ਸਾਡਾ ਸਹਿਯੋਗ ਦੇ ਸਕਣ।
ਮੈਡਮ
ਆਮ ਪਬਲਿਕ ਲਈ ਕੋਈ ਨੰਬਰ ਵੀ ਜਾਰੀ ਕੀਤੇ ਗਏ?
ਜੀ, ਸਾਡੇ ਐਸਐਚਓ ਤੇ ਪਲੱਸ ਜਿਹੜਾ ਮੇਰਾ ਨੰਬਰ ਹੈ ਪਬਲਿਕ ਦੇ ਵਿੱਚ ਹੈਗਾ ਜੀ, ਤੇ ਇਨਫੈਕਟ ਅਸੀਂ ਪਬਲਿਕ ਨੂੰ ਬਿਲਕੁਲ ਹੀ ਅ, ਰੱਖਿਆ ਹੋਇਆ ਹੈ, ਬਿਲਕੁਲ ਵੀ ਜਦੋਂ ਮਰਜ਼ੀ ਕਾਲ ਕਰ ਸਕਦੇ, ਦਿਨ ਰਾਤ ਚੌਵੀ ਘੰਟੇ ਜਿਹੜੀ ਪੁਲਿਸ ਹੈਗੀ ਆ ਇਹਨਾਂ ਸਾਰਿਆਂ ਵਾਸਤੇ ਹਾ- ਅ, ਹਾਜ਼ਰ ਹੈ।
ਮੈਡਮ, ਪਿੰਡਾਂ ਦੇ ਵਿੱਚ ਜਿਹੜੇ ਸਕੂਲ ਆ ਉਹ ਇੱਕ ਜੁਲਾਈ ਤੋਂ ਲੱਗ ਜਾਣੇ ਨੇ, ਕੀ ਸਕੂਲਾਂ ਵਿੱਚ ਵੀ ਕੋਈ ਅਸੀਂ ਥਾਣਿਆਂ ਦੇ ਅਧੀਨ ਜਿੰਨੇ ਵੀ ਸਕੂਲ ਪੈਂਦੇ ਨੇ ਉਹਨਾਂ ਵਿੱਚ ਵੀ ਕੋਈ ਸੈਮੀਨਾਰ ਲਾਉਣ ਦੀ ਕੋਈ ਗੱਲ ਕਰ ਰਹੇ?
ਜੀ, ਜਿਵੇਂ ਕਿ ਨੌਵੀਂ ਤੋਂ ਲੈ ਕੇ ਪਲੱਸ ਟੂ ਤੱਕ ਦੇ ਜਿਹੜੇ ਸਕੂਲ ਹੈਗੇ ਆ, ਉਹਨਾਂ ਦੇ ਵਿੱਚ ਬਿਲਕੁਲ ਅਸੀਂ ਅਵੇਅਰਨੈਸ ਕੈਂਪ ਲਵਾਵਾਂਗੇ, ਕਿਉਂਕਿ ਅੱਜ ਸਕੂਲ ਬੰਦ ਹੈਗੇ ਨੇ ਤੇ ਫਸਟ ਜੁਲਾਈ ਤੋਂ ਓਪਨ ਹੋਣਗੇ ਤੇ ਉਹਨਾਂ ਦੇ ਪ੍ਰਿੰਸੀਪਲਸ ਨਾਲ ਗੱਲ ਕੀਤੀ ਹੋਈ ਆ, ਤੇ ਜਦੋਂ ਵੀ ਸਕੂਲ ਓਪਨ ਹੋਣਗੇ ਤੇ ਉਹਨਾਂ ਦੇ ਵਾਸਤੇ ਅਵੇਅਰਨੈਸ ਕੈਂਪ ਜਿਹੜੇ ਰੈਡੀ ਹੈ।
ਅਹ ਮੈਂ ਇੰਸਪੈਕਟਰ ਸੁਰਿੰਦਰਪਾਲ ਸਿੰਘ। ਮੈਂ ਵੱਖ-ਵੱਖ ਥਾਣਿਆਂ 'ਚ ਬਟਾਲੇ ਦੇ ਤੈਨਾਤ ਰਿਹਾ ਪਹਿਲਾਂ। ਹੁਣ ਮੈਂ ਥਾਣਾ ਕਿਲ੍ਹਾ ਲਾਲ ਸਿੰਘ ਕੱਲ੍ਹ ਮੇਰੀ ਪੋਸਟਿੰਗ ਹੋਈ ਆ। ਮੈਂ ਜੋ ਵੀ ਸ਼ਰਾਰਤੀ ਅਨਸਰ ਥਾਣਾ ਕਿਲ੍ਹਾ ਲਾਲ ਸਿੰਘ ਦੇ ਵਿੱਚ ਜਾਂ ਕੋਈ ਨਸ਼ਾ ਵੇਚਦਾ, ਉਹਨਾਂ ਨੂੰ ਹਦਾਇਤ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਦਾ ਕੰਮ ਬਿਲਕੁਲ ਨਾ ਕਰੋ। ਜੇ ਕੋਈ ਵੀ ਇਸ ਤਰ੍ਹਾਂ ਦਾ ਕੰਮ ਕਾਨੂੰਨ ਸਾਹਮਣੇ ਆ ਗਿਆ ਤੇ ਇਸ ਵਿੱਚ ਸਖਤ ਕਾਰਵਾਈ ਕੀਤੀ ਜਾਏਗੀ।